ਤੁਸੀਂ ਬੜੀ ਛੋਟੀ ਉਮਰ ਹੈ, ਤੁਹਾਡੀ ਵੋਟ ਬਣੀ ਆ?
ਨਹੀਂ ਜੀ, ਵੋਟ ਤੋਂ ਵੱਡੀ ਹੁੰਦੀ ਹੈ ਸਪੋਰਟ। ਬਹੁਤ ਲੋਕ ਮੈਨੂੰ ਕਹਿੰਦੇ ਨੇ ਕਿ ਤੁਸੀਂ ਗੈਂਗਸਟਰ ਦਾ ਸਾਥ ਦੇ ਰਹੇ ਹੋ ਕਿ ਗੁੰਡੇ ਦਾ ਸਾਥ ਦੇ ਰਹੇ ਹੋ, ਪਰ ਆ ਜਿਹੜੇ ਅਕਾਲੀ, congress ਤੇ ਝਾੜੂ ਵਾਲੇ ਨੇ ਹਨਾ, ਇਹਨਾਂ ਜ਼ਾਲਮਾਂ ਨਾਲੋਂ ਤਾਂ ਬਹੁਤ ਚੰਗਾ ਹੈ lakha sidhana. ਦੇਖੋ ਵੀਰੇ, ਇਹ ਉਹਨਾਂ ਨੇ ਖਿਲਾਫ ਕਢਵਾਇਆ ਆਪਣੀਆਂ ਹਰਕਤਾਂ ਕਰਕੇ। ਜੇ ਉਹ ਖਾਲਸਾ ਰਾਜ ਦਾ ਸਾਥ ਦੇ ਦਿੰਦੇ, ਫਿਰ ਅਸੀਂ ਉਹਨਾਂ ਦਾ ਸਾਥ ਦਿੰਦੇ ਨਾ, ਜਿਨ੍ਹਾਂ ਨੇ ਖਾਲਸਾ ਰਾਜ ਦੀ ਗੱਲ ਨਹੀਂ ਕੀਤੀ, ਜਿਨ੍ਹਾਂ ਨੇ ਭਾਈ ਹਵਾਰਾ ਵਰਗਿਆਂ ਦੀ ਗੱਲ ਨਹੀਂ ਕੀਤੀ, ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕੀਤੀ। ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਦੋ ਵਾਰੀ NSA ਲੱਗ ਗਈ, ਕਿੱਧਰ ਗਈ? ਕਿਉਂ punjab ਦਾ ਸੀਐਮ ਬੋਲ ਨਹੀਂ ਸਕਦਾ?
ਉਹ ਕਹਿੰਦੇ ਲੋਕਾਂ ਦੇ ਸਿਰ ਮੰਗਦੇ ਸੀ, ਲੋਕਾਂ ਦੇ ਪੁੱਤ ਮਰਵਾਉਣ ਦੀ ਗੱਲਾਂ ਕਰਦੇ ਸੀ, ਤੇ ਫਿਰ ਹੁਣ ਇੱਥੇ ਹੀ ਜਾਣਾ ਜਿੱਥੇ ਭੇਜਿਆ।
ਨਕਲੀ ਸਿੱਖ ਨੇ, ਨਕਲੀ ਸਿੱਖ ਨੇ ਉਹ, ਅਸਲੀ ਤਾਂ ਹੈ ਨਹੀਂ। ਜਿਨ੍ਹਾਂ ਨੇ ਗੁਰੂਆਂ ਦੀ ਬੇਅਦਬੀਆਂ ਕਰਵਾ ਕੇ ਰੂੜੀਆਂ ਤੇ ਗੁਰੂ ਦੇ ਅੰਗ ਢਕਵਾਤੇ, ਹਜੇ ਉਹਨਾਂ ਨਾਲ ਹੀ ਚੱਲੀ ਜਾਂਦੇ ਨੇ।
ਅਸੀਂ ਮੋਟਰਾਂ ਦੀ ਬਿਜਲੀ ਭਰਪੂਰ ਦਿੱਤੀ ਹੈ ਲੋਕਾਂ ਨੂੰ, ਖੁੱਲੀ ਬਿਜਲੀ ਮਿਲੀ ਹੈ, ਅਸੀਂ ਮੁਹੱਲਾ ਕਲੀਨਿਕ ਬਣਾਏ ਹੈ, ਅਸੀਂ ਹੋਰ ਬੜੇ ਕੰਮ ਗਿਣਾ ਦਿੰਦੇ, ਉਂਗਲਾਂ ਤੇ ਗਿਣਾ ਦਿੰਦੇ।
ਬੜੇ ਦਾਅਵੇ ਨਾਲ ਕਹਿੰਦਾ ਸੀ ਕਿ ਮੇਰੇ ਰਾਜ 'ਚ ਝੂਠੇ ਪਰਚੇ ਨਹੀਂ ਪੈਂਦੇ। ਜੇ ਕੋਈ punjab ਦੇ ਮੁੱਦਿਆਂ ਦੀ ਗੱਲ ਕਰਦਾ, ਉਹ ਤੇ ਠਾਹ ਠਾਹ ਝੂਠੇ ਪਰਚੇ ਪਾਤੇ। ਦੇਖੋ, ਜਿਹੜੇ ਲੋਕ ਮੈਨੂੰ ਐਂ ਕਹਿਣਗੇ ਕਿ ਤੁਸੀਂ bhagwant mann ਨੂੰ ਐਂ ਕਹਿ ਰਹੇ ਹੋ, ਉਹ ਲੋਕ ਉਹਨਾਂ ਦੇ ਚਮਚੇ ਹੋਣਗੇ, ਕਿਉਂਕਿ ਲੋਕ ਅੱਕੇ ਪਏ ਨੇ। bhagwant mann ਸਰਕਾਰ ਨੇ ਨਾ ਲੋਕਾਂ ਤੋਂ ਵਿਸ਼ਵਾਸ ਨਾਂ ਦੀ ਚੀਜ਼ ਹੀ ਉਡਾਤੀ।
ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਪ੍ਰਚਾਰ ਦੇ ਆਖਰੀ ਦਿਨ ਚੱਲ ਰਿਹਾ। ਸੋ ਇੱਕ ਬੇਟੀ ਬਠਿੰਡਾ ਤੋਂ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਆਈ ਹੈ। ਤੁਸੀਂ ਬੜੀ ਛੋਟੀ ਉਮਰ ਹੈ, ਤੁਹਾਡੀ ਵੋਟ ਬਣੀ ਆ?
ਨਹੀਂ ਜੀ, ਵੋਟ ਤੋਂ ਵੱਡੀ ਹੁੰਦੀ ਹੈ ਸਪੋਰਟ। ਹਾਂਜੀ, ਬਹੁਤ ਲੋਕ ਕਹਿੰਦੇ ਨੇ ਮੈਨੂੰ, ਕਹਿੰਦੇ ਤੇਰੀ ਹਜੇ ਵੋਟ ਅਗਲੇ ਸਾਲ 'ਚ ਬਣੂਗੀ, ਪਰ ਤੂੰ ਲੱਖੇ ਦਾ ਸਾਥ ਦੇਈ ਜਾਂਦੀ ਆ।
ਅਗਲੇ ਸਾਲ ਚ 17 ਸਾਲ ਦੇ ਹੋ ਗਏ ਤੁਸੀਂ?
ਹਾਂਜੀ, ਜ਼ਰੂਰ ਜੀ। ਉਹ ਦੇਖੋ, ਵੋਟ ਤੋਂ ਵੱਡੀ ਹੁੰਦੀ ਹੈ ਸਪੋਰਟ, ਆਪਾਂ ਕਿਹੜੇ ਬੰਦੇ ਬਣੀ ਸਪੋਰਟ ਕਰਨੀ ਆ। ਬਹੁਤ ਲੋਕ ਮੈਨੂੰ ਕਹਿੰਦੇ ਨੇ ਕਿ ਤੁਸੀਂ ਗੈਂਗਸਟਰ ਦਾ ਸਾਥ ਦੇ ਰਹੇ ਹੋ ਕਿ ਗੁੰਡੇ ਦਾ ਸਾਥ ਦੇ ਰਹੇ ਹੋ, ਪਰ ਆ ਜਿਹੜੇ ਅਕਾਲੀ, congress ਤੇ ਝਾੜੂ ਵਾਲੇ ਨੇ ਹਨਾ, ਇਹਨਾਂ ਜ਼ਾਲਮਾਂ ਨਾਲੋਂ ਤਾਂ ਬਹੁਤ ਚੰਗਾ ਹੈ lakha sidhana. ਸਭ ਤੋਂ ਵੱਡਾ ਮੁੱਦਾ ਉਠਾਇਆ ਲੱਖੇ ਸਿਧਾਣੇ ਨੇ ਮਾਂ ਬੋਲੀ ਪੰਜਾਬੀ ਦਾ।
ਉਹ 25-25 ਸਾਲ ਦੇ ਚੁਣੇ ਹੋਏ ਨੁਮਾਇੰਦੇ ਆ, 25-25 ਸਾਲ ਰਾਜ ਕਰ ਲਿਆ ਜੀ ਉਹਨਾਂ ਨੇ, ਤੁਸੀਂ ਜ਼ਾਲਮ ਕਹਿ ਰਹੇ ਹੋ ਉਹਨਾਂ ਨੂੰ?
ਨਹੀਂ, ਦੇਖੋ, ਜੇ ਉਹਨਾਂ ਨੇ ਰਾਜ ਕੀਤਾ, ਆਪਦੇ ਘਰ ਹੀ ਭਰੇ ਨੇ। ਐਂ ਦੱਸ ਦਿਓ ਜੀ ਉਹਨਾਂ ਨੇ ਕੀ ਕੀਤਾ ਖਾਲਸੇ ਰਾਜ ਲਈ?
ਉਹ ਕਹਿੰਦੇ ਅਸੀਂ ਬਹੁਤ ਕੰਮ ਕਰੇ, ਅਸੀਂ ਇੱਥੇ ਏਮਜ਼ ਹਸਪਤਾਲ ਬਣਾ ਦਿੱਤਾ, ਅਸੀਂ ਬਠਿੰਡੇ ਦੀ ਡਿਵੈਲਪਮੈਂਟ ਕੀਤੀ ਹੈ ਬਹੁਤ ਜ਼ਿਆਦਾ।
ਏਮਜ਼ ਹਸਪਤਾਲ ਬਣਾਇਆ, ਕਹਿਣ ਤੇ ਕਰਨ ਵਿੱਚ ਬਹੁਤ ਫਰਕ ਹੁੰਦਾ ਵੀਰੇ। ਕਹਿਣ ਨੂੰ ਤਾਂ ਅਸੀਂ ਕਹਿ ਦਾਂਗੇ ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਪਰ ਕਹਿਣ ਤੇ ਕਰਨ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਵੀਰੇ।
ਤੁਸੀਂ ਇੱਕ ਬੇਟੀ ਹੋ, ਤਾਂ ਉਹ ਕਹਿੰਦੇ ਅਸੀਂ ਧੀਆਂ ਵਾਸਤੇ ਬਹੁਤ ਕੰਮ ਕਰੇ, ਨੰਨੀ ਸ਼ਾਨ ਦੀ ਜਿਹੜੀ ਗੱਲ punjab ਦੇ ਵਿੱਚ ਪ੍ਰਚਾਰੀ ਆ ਵੀ ਧੀਆਂ ਨੂੰ ਬਚਾਓ, ਧੀਆਂ ਨੂੰ ਪੜ੍ਹਾਓ, ਤੇ ਤੁਸੀਂ ਅੱਜ ਉਹਨਾਂ ਦੇ ਖਿਲਾਫ ਖੜ ਗਏ। ਉਹ ਵੀ ਬਾਦਲ ਪਿੰਡ ਹੈ ਇੱਥੇ ਨੇੜੇ।
ਦੇਖੋ ਵੀਰੇ, ਇਹ ਉਹਨਾਂ ਨੇ ਖਿਲਾਫ ਕਢਵਾਇਆ ਆਪਦੀਆਂ ਹਰਕਤਾਂ ਕਰਕੇ। ਜੇ ਉਹ ਖਾਲਸਾ ਰਾਜ ਦਾ ਸਾਥ ਦੇ ਦਿੰਦੇ, ਫਿਰ ਅਸੀਂ ਉਹਨਾਂ ਦਾ ਸਾਥ ਦਿੰਦੇ ਨਾ।
ਤੁਹਾਨੂੰ ਕਿਹੜੀ ਗੱਲ ਤੋਂ ਗਿਲਾ ਹੈ ਜੀ ਹੋਰ ਪਾਰਟੀਆਂ ਨਾਲ? ਕੱਲਾ ਬਾਦਲਾਂ ਨਾਲ ਗਿਲਾ ਹੈ ਜਾਂ ਸਾਰਿਆਂ ਨਾਲ ਗਿਲਾ ਹੈ?
ਸਾਰਿਆਂ ਨਾਲ ਹੀ ਗਿਲਾ ਵੀਰੇ, ਜਿਨ੍ਹਾਂ ਨੇ ਖਾਲਸਾ ਰਾਜ ਦੀ ਗੱਲ ਨਹੀਂ ਕੀਤੀ, ਜਿਨ੍ਹਾਂ ਨੇ ਭਾਈ ਹਵਾਰਾ ਵਰਗਿਆਂ ਦੀ ਗੱਲ ਨਹੀਂ ਕੀਤੀ, ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕੀਤੀ। ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਦੋ ਵਾਰੀ NSA ਲੱਗ ਗਈ, ਕਿੱਧਰ ਗਈ? ਕਿਉਂ punjab ਦਾ CM ਬੋਲ ਨਹੀਂ ਸਕਦਾ? ਉਹਦੀ ਇੱਥੋਂ ਤੱਕ ਪਹੁੰਚ ਪੈਂਦੀ ਹੈ, MSP ਦੇ ਨਹੀਂ ਸਕਦਾ? ਕਿਉਂ ਸਾਡੇ ਕਿਸਾਨਾਂ ਨੂੰ ਸੜਕਾਂ ਤੇ ਰੋਲ ਲਿਆ?
ਉਹ ਕਹਿੰਦੇ ਲੋਕਾਂ ਦੇ ਸਿਰ ਮੰਗਦੇ ਸੀ, ਲੋਕਾਂ ਦੇ ਪੁੱਤ ਮਰਵਾਉਣ ਦੀ ਗੱਲਾਂ ਕਰਦੇ ਸੀ, ਤੇ ਫਿਰ ਹੁਣ ਇੱਥੇ ਹੀ ਜਾਣਾ ਜਿੱਥੇ ਭੇਜਿਆ।
ਨਹੀਂ ਵੀਰੇ, ਇਹ ਸਿਰ ਖੁਦ ਉਹ ਗਲਤ ਕਰ ਰਹੇ ਨੇ। ਜੇ ਉਹ ਆਪ ਸਹੀ ਹੁੰਦੇ ਨਾ, ਉਹਨਾਂ ਦਾ ਸਾਥ ਲੋਕਾਂ ਨੇ ਦੇਣਾ ਸੀ।
ਫਿਰ ਸਹੀ ਕੌਣ ਲੱਗਦਾ ਤੁਹਾਨੂੰ? ਤੁਹਾਨੂੰ ਕੀ ਲੱਗਦਾ ਹੈ? ਤੁਹਾਡੀ ਵੀ ਵੋਟ ਬਣਨੀ, ਤੁਸੀਂ ਆਪਣਾ ਫਿਊਚਰ ਕਿੱਥੇ ਦੇਖਦੇ ਹੋ? punjab ਦੀਆਂ ਸੀਟਾਂ ਦੇ ਉੱਤੇ ਕੌਣ ਸਹੀ ਆ, ਕੌਣ ਜਿੱਤੇ?
ਖਾਲਸਾ ਰਾਜ ਹੀ ਜਿੱਤੇ। ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਜੀ ਜਿੱਤਣ ਤੇ ਫਰੀਦਕੋਟ ਤੋਂ ਬੇਅੰਤ ਸਿੰਘ ਦੇ ਪੁੱਤਰ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਜਿੱਤਣ, ਜਿਨ੍ਹਾਂ ਦੀ ਸਾਡੇ punjab ਨੂੰ ਬਹੁਤ ਵੱਡੀ ਦੇਣ ਹੈ। ਤੇ ਸੰਗਰੂਰ ਹਲਕੇ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤੇ ਮਾਨਸਾ ਤੇ ਬਠਿੰਡੇ ਹਲਕੇ ਤੋਂ ਜਿੱਥੋਂ ਤੱਕ ਮੈਨੂੰ ਸਹੀ ਲੱਗਦਾ ਬਾਈ ਲੱਖੇ ਸਿਧਾਣੇ ਨੂੰ ਹੀ ਆਉਣਾ ਚਾਹੀਦਾ। ਕਿਉਂ? ਜੇ ਬਾਈ ਲੱਖੇ ਸਿਧਾਣੇ ਨੂੰ ਅਸੀਂ ਪਾਰਲੀਮੈਂਟ 'ਚ ਤਾਂ ਭੇਜਾਂਗੇ, ਫਿਰ ਸਾਡੇ ਮਾਨਸਾ ਤੇ ਬਠਿੰਡੇ ਦੀਆਂ ਗੱਲਾਂ ਪਾਰਲੀਮੈਂਟ ਤੱਕ ਜਾਣਗੀਆਂ, ਸਾਡੇ ਮਾਨਸਾ ਤੇ ਬਠਿੰਡੇ ਦੇ ਮੁੱਦੇ ਪਾਰਲੀਮੈਂਟ ਤੱਕ ਜਾਣਗੇ।
ਪਰ ਜਿਹੜੇ ਉਹਨਾਂ ਦੇ ਵਿਰੋਧ 'ਚ ਖੜੇ ਆ, ਉਹ ਵੀ ਤਾਂ ਕਹਿੰਦੇ ਅਸੀਂ ਅੰਮ੍ਰਿਤਧਾਰੀ ਆ, ਅਸੀਂ ਕਿਰਪਾਨਾਂ ਪਾਈਆਂ, ਸਾਡੇ ਸਿਰ ਤੇ ਦਸਤਾਰਾਂ, ਅਸੀਂ ਬੜੇ ਪੁਰਾਣੇ ਪੰਥਕ ਆ। ਫਿਰ ਤੁਹਾਨੂੰ ਉਹ ਕਹਿੰਦੇ ਆ ਨਵੇਂ 6 ਮਹੀਨੇ ਦੇ ਬਣੇ ਹੋਏ ਪੰਥਕ, ਇਹਨਾਂ ਨੂੰ ਤੁਸੀਂ ਪੰਥਕ ਬਣਾਤਾ, ਸਾਡੀਆਂ ਕੁਰਬਾਨੀਆਂ ਨੂੰ ਭੁੱਲ ਗਏ।
ਨਕਲੀ ਸਿੱਖ ਨੇ, ਨਕਲੀ ਸਿੱਖ ਨੇ ਉਹ, ਅਸਲੀ ਤਾਂ ਹੈ ਨਹੀਂ। ਜਿਨ੍ਹਾਂ ਨੇ ਗੁਰੂਆਂ ਦੀ ਬੇਅਦਬੀਆਂ ਕਰਵਾ ਕੇ ਰੂੜੀਆਂ ਤੇ ਗੁਰੂ ਦੇ ਅੰਗ ਢਕਵਾਤੇ, ਹਜੇ ਉਹਨਾਂ ਨਾਲ ਹੀ ਚੱਲੀ ਜਾਂਦੇ ਨੇ। ਤੇ ਅਸਲੀ ਸਿੰਘ ਉਹ ਹੁੰਦਾ ਜਿਹੜਾ ਭਾਈ ਅੰਮ੍ਰਿਤਪਾਲ ਜੀ ਦੀ ਗੱਲ ਕਰੇ, ਅਸਲੀ ਸਿੱਖ ਉਹ ਹੁੰਦਾ ਜਿਹੜੇ ਸਿੱਖ ਹਵਾਰਾ ਵਰਗਿਆਂ ਦੀ ਗੱਲ ਕਰੇ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੇ।
ਉਹ ਕਹਿੰਦੇ ਅਸੀਂ ਬੰਦੀ ਸਿੰਘ ਅਸੀਂ ਬਾਹਰ ਕਢਾਉਣੇ, ਸਾਡਾ ਟੀਚਾ ਇਹੋ ਹੀ ਆ।
ਮੇਰੀ ਗੱਲ ਸੁਣੋ, ਬੀਬਾ ਹਰਸਿਮਰਤ ਕੌਰ ਦਾ ਬਿਆਨ ਪਤਾ ਕੀ ਸੀ ਵੋਟਾਂ ਤੋਂ ਪਹਿਲਾਂ? ਆ ਕਿ ਭਾਈ ਅੰਮ੍ਰਿਤਪਾਲ ਜੀ ਨੂੰ ਕਹਿੰਦੇ ਸੀ ਕੱਲ ਦਾ ਛੋਕਰਾ ਦੁਬਈ ਤੋਂ ਆ ਕੇ punjab ਦਾ ਮਾਹੌਲ ਖਰਾਬ ਕਰ ਰਿਹਾ। ਜੇ ਉਹ ਇੱਕ ਪਿੰਡ 'ਚ ਗਏ ਤਾਂ ਇੱਕ ਨੌਜਵਾਨ ਨੇ ਉਹਨਾਂ ਨੂੰ ਮੂਹਰੋਂ ਸਵਾਲ ਖੜਾ ਕੀਤਾ ਕਿ ਤੁਸੀਂ ਭਾਈ ਅੰਮ੍ਰਿਤਪਾਲ ਜੀ ਦੀ ਦੋ ਵਾਰ NSA ਲਵਾਤੀ, ਉਹਨਾਂ ਦੀ ਰਿਹਾਈ ਦੀ ਗੱਲ ਕਰੋਗੇ? ਫਿਰ ਕਹਿੰਦੇ ਹਾਂ, ਅਸੀਂ ਭਾਈ ਅੰਮ੍ਰਿਤਪਾਲ ਜੀ ਦੀ ਰਿਹਾਈ ਦੀ ਗੱਲ ਕਰਾਂਗੇ, ਸਾਨੂੰ ਵੋਟਾਂ ਪਾਓ। ਆ ਹੁਣ ਵੋਟਾਂ ਵਾਲੇ ਇਹਨਾਂ ਨੂੰ ਸਿੱਖ ਰਾਜ ਯਾਦ ਆ ਗਿਆ, ਭਾਈ ਅੰਮ੍ਰਿਤਪਾਲ ਸਿੰਘ ਜੀ ਵਰਗੇ ਯਾਦ ਆ ਗਏ। ਵੋਟਾਂ ਤੋਂ ਪਹਿਲਾਂ ਇਹ ਕੋਈ ਛੋਕਰੇ ਹੁੰਦੇ ਨੇ, ਕੀ ਦੱਸਦੇ ਨੇ ਇਹ ਸਾਡੀ ਨੌਜਵਾਨੀ ਨੂੰ? ਇਹ ਮੰਡੀਰ ਦੱਸਦੇ ਨੇ।
ਪਰ ਲੋਕ ਵੀ ਤਾਂ ਫਿਰ ਇਹੀ ਮੰਗ ਕਰਦੇ, ਉਹ ਕਹਿੰਦੇ ਸਾਡੇ ਕੰਮਾਂ ਨੂੰ ਵੋਟ ਪੈਣੀ ਹੈ, ਅਸੀਂ ਲੋਕਾਂ ਨੂੰ ਮੁਫਤ ਬਿਜਲੀ ਦਿੱਤੀ ਹੈ, ਅਸੀਂ ਮੋਟਰਾਂ ਦੀ ਬਿਜਲੀ ਭਰਪੂਰ ਦਿੱਤੀ ਹੈ, ਲੋਕਾਂ ਨੂੰ ਖੁੱਲੀ ਬਿਜਲੀ ਮਿਲੀ ਹੈ, ਅਸੀਂ ਮੁਹੱਲਾ ਕਲੀਨਿਕ ਬਣਾਏ ਹੈ, ਅਸੀਂ ਹੋਰ ਬੜੇ ਕੰਮ ਗਿਣਾ ਦਿੰਦੇ, ਉਂਗਲਾਂ ਤੇ ਗਿਣਾ ਦਿੰਦੇ।
ਜਿਹੜੀ ਇਹਨਾਂ ਨੇ ਕਿਹਾ ਨਾ ਬਿਜਲੀ ਫ੍ਰੀ ਦਿੱਤੀ ਹੈ, ਆਟਾ ਦਾਲ ਦੀ ਸਕੀਮਾਂ, ਇਹ ਚਾਹੁੰਦੀ ਇਹ ਨੇ ਜੀ ਕਿ punjab ਦੇ ਲੋਕਾਂ ਦੀ, ਨੌਜਵਾਨਾਂ ਦੀ ਸੋਚ ਆਟਾ ਦਾਲ ਤੱਕ ਹੀ ਸੀਮਿਤ ਰਹਿ ਜੇ, ਕਿ ਸਾਤੋਂ ਇਹ ਨੌਕਰੀਆਂ ਨਾ ਮੰਗਣ।
ਤੁਹਾਨੂੰ ਆਟਾ ਦਾਲ ਨਹੀਂ ਚਾਹੀਦਾ?
ਨਹੀਂ ਚਾਹੀਦਾ, ਸਾਨੂੰ ਨੌਕਰੀਆਂ ਚਾਹੀਦੀਆਂ। ਕਿਉਂ ਅਸੀਂ ਇਹਨਾਂ ਤੋਂ ਭੀਖ ਮੰਗੀਏ? ਇਹ ਤਾਂ ਇੱਕ ਸਮਝ ਰਹੇ ਨੇ ਕਿ ਆਟਾ ਦਾਲ ਦੇ ਕੇ ਅਸੀਂ punjab ਦੇ ਲੋਕਾਂ ਨੂੰ ਭੀਖ ਦੇ ਰਹੇ ਹਾਂ।
ਇਹ ਕੋਈ ਚੰਗੀ ਗੱਲ ਹੈ? ਸਾਡੇ ਨੌਜਵਾਨ ਸੜਕਾਂ ਤੇ ਰੋਲੇ ਨੇ, ਐਡੀ ਐਡੀਆਂ ਡਿਗਰੀਆਂ ਕਰਕੇ ਕਦੇ ਕਾਸੇ ਦੀਆਂ ਰੇਹੜੀਆਂ ਲਗਾਉਂਦੇ ਨੇ, ਕਦੇ ਕਾਸੇ ਦੀਆਂ ਰੇਹੜੀਆਂ ਲਗਾਉਂਦੇ ਨੇ।
ਪਰ ਪੁਰਾਣੀਆਂ ਪਾਰਟੀਆਂ ਹੋਵੇ ਭਾਵੇਂ ਹੁਣ ਦੀਆਂ, ਬੜੇ ਮਾਣ ਨਾਲ ਕਹਿੰਦੇ ਆ ਵੀ ਆਹ ਸਕੀਮਾਂ ਅਸੀਂ ਲੈ ਕੇ ਆਏ ਸੀ। ਉਹ ਤਾਂ ਮਾਣ ਕਰਦੇ ਨਾ ਸਕੀਮਾਂ ਦੇ ਉੱਤੇ।
ਉਹ ਕਰੀ ਜਾਣ, ਲੋਕ ਤਾਂ ਨਹੀਂ ਕਰਦੇ। ਉਹ ਤਾਂ ਆਪਦੇ ਮਾੜੇ ਕੰਮ ਨੂੰ ਵੀ ਕਹਿਣਗੇ ਹਾਂ ਅਸੀਂ ਚੰਗਾ ਕੀਤਾ।
ਲੰਮੀਆਂ ਲਾਈਨਾਂ 'ਚ ਲੋਕ ਹੀ ਖੜੇ ਹੁੰਦੇ ਆ ਆਟਾ ਦਾਲ ਲੈਣ ਦੇ ਲਈ।
ਫਿਰ ਉਹੀ ਤਾਂ ਗੱਲ ਹੈ ਨਾ ਬਾਈ, ਜਦੋਂ ਲੋਕਾਂ ਦੀ ਸੋਚ ਹੀ ਉਹਨਾਂ ਨੇ ਉੱਥੇ ਤੱਕ ਸੀਮਿਤ ਕਰਤੀ ਆਟਾ ਦਾਲ ਤੱਕ, ਹੁਣ ਇਹਦੇ ਵਿੱਚ ਤਾਂ ਕੋਈ ਕੁਛ ਕਰ ਹੀ ਨਹੀਂ ਸਕਦਾ ਨਾ। ਜਦੋਂ ਇਹਨਾਂ ਨੇ ਸੀਮਿਤ ਹੀ ਬਸ ਆਟਾ ਦਾਲ ਤੱਕ ਕਰਤੀ ਜੀ, ਹਾਂ ਆਟਾ ਦਾਲ ਸਾਨੂੰ ਫ੍ਰੀ ਮਿਲੀ ਜਾਂਦਾ ਜੀ, ਸਾਥੋਂ ਨੌਕਰੀਆਂ ਨਹੀਂ ਮੰਗਦੇ ਇਹ।
ਤੁਹਾਨੂੰ ਕੀ ਲੱਗਦਾ ਵੀ ਕਿਹੜੇ ਮੁੱਦੇ ਹੋਣੇ ਚਾਹੀਦੇ, ਲੋਕਾਂ ਨੂੰ ਕਿਹੜੀ ਗੱਲ ਦੇ ਲਈ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ? ਵੋਟ ਦਾ ਅਧਿਕਾਰ ਬੜਾ ਸਾਰਿਆਂ ਨੂੰ ਮਿਲਦਾ ਹੈ ਤੇ ਮਿਲਿਆ ਵੀ ਬੜੀ ਮੁਸ਼ਕਿਲ ਦੇ ਨਾਲ ਹੈ, ਫਿਰ ਵੋਟ ਲੋਕ ਕਿਹੜੀ ਗੱਲ ਤੇ ਕਰਨ?
ਵੋਟ ਲੋਕ ਉਹ ਗੱਲ ਤੇ ਕਰਨ ਕਿ ਸਿੱਖ ਰਾਜ ਪਹਿਲੇ ਪਹਿਲੇ ਸਥਾਨ ਤੇ ਹੋਵੇ, ਲੋਕਾਂ ਵਿੱਚ ਜਾਤ ਪਾਤ ਦਾ ਪਰਹੇਜ਼ ਨਾ ਹੋਵੇ, ਇਹ ਭਾਈਚਾਰਕ ਸਾਂਝ ਹੋਵੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਸੀ ਨਾ, ਉਵੇਂ ਹੁਣ ਪੰਜਾਬ 'ਚ ਰਾਜ ਹੋਵੇ। ਪੰਜਾਬ ਦੇ ਧੀਆਂ ਪੁੱਤਰ ਬਾਹਰ ਨਾ ਜਾਣ ਕਿਸੇ ਹੋਰ ਮੁਲਕਾਂ ਵਿੱਚ, ਜਿਵੇਂ ਪੰਜਾਬ ਦੇ ਧੀਆਂ ਪੁੱਤਰ ਬਾਹਰ ਜਾਂਦੇ ਨੇ ਉਵੇਂ ਭਈਏ ਵਾਲੇ ਪੰਜਾਬ 'ਚ ਆਉਂਦੇ ਨੇ।
ਪਰ ਉਹ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆ ਸਾਡਾ, ਦਾਅਵੇ ਬੜੀ ਵਾਰੀ ਕਰੇ ਜਾਂਦੇ, ਸਟੇਜਾਂ ਤੋਂ ਬੜੀ ਵਾਰੀ ਕਿਹਾ ਜਾਂਦਾ ਵੀ ਸਾਡਾ ਰਾਜ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਚਿੜੀ ਨਹੀਂ ਸੀ ਫੜਕਦੀ, ਉਹਨਾਂ ਦੇ ਰਾਜ 'ਚ ਜਾਤ ਪਾਤ ਦਾ ਪਹਿਰੇਵ ਨਹੀਂ ਸੀ ਹੁੰਦਾ। ਪਰ ਇਹ ਕੀ ਕਰ ਰਹੇ ਨੇ ਸਾਡੇ ਲੋਕਾਂ ਨਾਲ? ਕਹਿੰਦੇ ਸੀ bhagwant mann ਬੜੇ ਦਾਅਵੇ ਨਾਲ ਕਹਿੰਦਾ ਸੀ ਕਿ ਮੇਰੇ ਰਾਜ 'ਚ ਝੂਠੇ ਪਰਚੇ ਨਹੀਂ ਪੈਂਦੇ। ਜੇ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਉਹਦੇ ਠਾਹ ਠਾਹ ਝੂਠੇ ਪਰਚੇ ਪਾ ਦਿੱਤੇ ਜਾਂਦੇ ਨੇ। ਆ ਪਿੱਛੇ ਮੁੱਦਾ ਜਿਹਾ ਚੱਲਿਆ ਸੀ ਬਾਈ ਭਾਨੇ ਸਿੱਧੂ ਦਾ, ਬਾਈ ਭਾਨੇ ਤੇ ਵੀ ਕਿੰਨੇ ਝੂਠੇ ਪਰਚੇ ਪਾਏ ਨੇ ਇਹਨਾਂ ਨੇ।
ਤੁਹਾਨੂੰ ਕਿਹਨੇ ਸਿਖਾ ਕੇ ਭੇਜੀਆਂ ਕਿਸੇ ਨੇ ਇਹ ਗੱਲਾਂ?
ਨਹੀਂ ਵੀਰੇ, ਸਿਖਾ ਕੇ ਤਾਂ ਕੌਣ ਭੇਜਦਾ? ਹੁਣ ਪੰਜਾਬ 'ਚ ਜੰਮੇ ਪਲੇ ਆ, ਹੁਣ ਪੰਜਾਬ ਦੇ ਹੱਕਾਂ ਲਈ ਨਾ ਬੋਲਾਂਗੇ ਤਾਂ ਫਿਰ ਤਾਂ ਲੱਖ ਦੀ ਲਾਹਨਤ ਆ ਸਾਡੇ ਤੇ।
ਸਰਕਾਰਾਂ ਅੱਗੇ ਵੱਡੇ ਤੰਤਰ ਹੁੰਦੇ ਆ, ਸਰਕਾਰਾਂ ਕੋਲ ਬਹੁਤ ਕੁਝ ਹੁੰਦਾ, ਡਰ ਨਹੀਂ ਲੱਗਦਾ ਤੁਹਾਨੂੰ?
ਸਰਕਾਰਾਂ ਨੂੰ ਲੋਕ ਹੀ ਦਿੰਦੇ ਨੇ, ਅਸੀਂ ਵੀ ਦਿੰਦੇ ਹਾਂ ਉਹਨਾਂ ਨੂੰ, ਇੱਕ ਵੋਟ ਹੀ ਦਿੰਦੀ ਆ ਉਹਨਾਂ ਨੂੰ, ਐਡੀ ਵੱਡੀ ਲੋਕਤੰਤਰ। ਜੇ ਅਸੀਂ ਚਾਹੁੰਦੇ ਹਾਂ ਤਾਂ ਇਹ ਸਰਕਾਰ ਨੂੰ ਉੱਤੇ ਤੱਕ ਬਿਠਾ ਵੀ ਸਕਦੇ ਹਾਂ, ਜੇ ਸਾਡੀ ਰਾਏ ਹੋਊ ਅਸੀਂ ਥੱਲੇ ਲਾ ਵੀ ਸਕਾਂਗੇ ਉਹਨਾਂ ਨੂੰ। ਜੇ ਉਹ ਆਪਦੀ ਰਾਏ ਤੇ ਚੱਲਣਗੇ, ਜੇ ਅਸੀਂ ਆਪਦੀ ਰਾਏ ਤੇ ਆ ਕੇ ਉੱਤੇ ਬਿਠਾ ਵੀ ਸਕਾਂਗੇ। ਜੇ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਣਗੇ ਫਿਰ ਤਾਂ ਥੱਲੇ ਲਾ ਹੀ ਸਕਾਂਗੇ ਉਹਨਾਂ ਨੂੰ।
ਤੇ ਲੋਕ ਤਾਂ ਇਹ ਉਹ ਕਹਿੰਦੇ ਵੀ ਲੋਕਾਂ ਨੇ ਬਦਲਾਵ ਕੀਤਾ, ਸਾਨੂੰ 92 ਸੀਟਾਂ ਦਿੱਤੀਆਂ, ਇਸ ਵਾਰ ਵੀ 13-0 ਦਾ ਦਾਅਵਾ ਮੁੱਖ ਮੰਤਰੀ ਪੰਜਾਬ ਨੇ ਠੋਕਿਆ।
92 ਸੀਟਾਂ ਪਤਾ ਕਿਉਂ ਦਿੱਤੀਆਂ ਸੀ? ਕਿ ਸਰਕਾਰ ਬਦਲੂਗੀ, ਪੰਜਾਬ ਦਾ ਕੁਛ ਬਦਲਾਵ ਆਊਗਾ। ਪਰ ਅਸੀਂ ਤਾਂ ਬਦਲਾਵ ਮੰਗਦੇ ਸੀ। ਜੇ ਸਾਡੇ ਨੌਜਵਾਨ ਧੀਆਂ ਪੁੱਤਰ ਪੰਜਾਬ ਦੇ ਹੱਕਾਂ ਲਈ ਬੋਲਦੇ ਨੇ, ਉਹਨਾਂ ਦੇ ਤਾਂ ਠਾਠਾ ਝੂਠੇ ਪਰਚੇ ਪਾਈ ਜਾਂਦੇ ਨੇ।
ਉਹ ਕਹਿੰਦੇ ਅਸੀਂ ਨੌਜਵਾਨਾਂ ਨੂੰ 43,000 ਨੌਕਰੀਆਂ ਦੇਤੀਆਂ, ਅਸੀਂ ਵਿਦੇਸ਼ਾਂ 'ਚ ਨੌਜਵਾਨ ਤਾਂ ਵਾਪਸ ਲੈ ਕੇ ਆਉਣੇ, ਗੋਰੇ ਵੀ ਆਉਣਗੇ ਵਾਪਸ।
ਆਏ ਤਾਂ ਹੈ ਨਹੀਂ ਹਜੇ ਤੱਕ। ਸਾਡੇ ਨੌਜਵਾਨ ਬਥੇਰੇ ਜਾਈ ਜਾਂਦੇ ਨੇ ਏਅਰਪੋਰਟਾਂ ਤੇ, ਜਾ ਕੇ ਦੇਖ ਲਓ, 50,000 60,000 ਪੰਜਾਬ ਦਾ ਇੱਕ ਦਿਨ 'ਚ ਲੋਕ ਮੁੰਡੇ, ਨੌਜਵਾਨ ਮੁੰਡੇ ਕੁੜੀਆਂ ਜਾਂਦੇ ਨੇ। ਕਹਿਣ ਨਾਲ ਤਾਂ bhagwant mann ਕੁਛ ਮਰਜ਼ੀ ਕਹਿ ਸਕਦਾ।
ਉਹ ਕਹਿੰਦੇ ਸਾਨੂੰ ਹੋਰ ਥੋੜਾ ਸਮਾਂ ਤਾਂ ਦਿਓ, ਸਾਨੂੰ ਸਾਲ ਅਜੇ ਢਾਈ ਕੁ ਹੋਏ ਆ ਸੁੱਖ ਨਾਲ।
ਕੁਛ ਕੰਮ ਤਾਂ ਇਹਨਾਂ ਨੇ ਕੀਤੇ ਨਹੀਂ। ਢਾਈ ਜੇ ਬੰਦੇ ਨੇ ਕੁਛ ਕਰਨਾ ਹੋਵੇ ਨਾ, ਉਹ 10 ਦਿਨਾਂ 'ਚ ਵੀ ਦਿਖਾ ਦਿੰਦਾ ਜੀ ਹਾਂ ਕੁਝ ਬਦਲਾਵ ਢੰਗ ਬਦਲ ਰਹੇ ਨੇ। ਸੀਐਮ ਦੀ ਘਰ ਵਾਲੀ ਤੇ ਸੀਐਮ ਦੀ ਘਰ ਵਾਲੀ ਤੇ ਉਹਦੀ ਭੈਣ, ਉਹ ਤਾਂ ਨਹੀਂ, ਮੈਂ ਤੁਹਾਨੂੰ ਗੱਲ ਕਰਦੀ ਹਾਂ, ਉਹ ਕਹਿੰਦੇ ਸੀ ਕਿ ਸਿਕਿਉਰਿਟੀ ਨਹੀਂ ਮਿਲਣੀ ਚਾਹੀਦੀ, ਕਿ punjab ਦਾ ਮੁੱਖ ਮੰਤਰੀ ਆਮ ਲੋਕਾਂ ਵਾਂਗ ਹੁੰਦਾ। ਉਹਦੀ ਭੈਣ ਨੂੰ ਸਿਕਿਉਰਿਟੀ, ਉਹਦੀ ਮਾਂ ਨੂੰ ਸਿਕਿਉਰਿਟੀ, ਉਹਦੀ ਘਰ ਵਾਲੀ ਨੂੰ ਸਿਕਿਉਰਿਟੀ ਤੇ ਉਹਨੂੰ ਆਪ ਖੁਦ ਨੂੰ ਸਿਕਿਉਰਿਟੀ। ਜਦੋਂ ਆ ਹੁਣ ਪਿੱਛੇ ਜੇ ਮੀਂਹ ਬਾਰੀ ਕਿੰਨੀ ਹੋਈ ਹੈ ਤੇ ਉਦੋਂ ਆਪ ਜਹਾਜ਼ ਤੇ ਗਏ ਸੀ।
ਤੁਹਾਨੂੰ ਐ ਨਹੀਂ ਲੱਗਦਾ ਵੀ ਲੋਕੀ ਤੁਹਾਨੂੰ ਕਹਿਣਗੇ ਵੀ ਛੋਟੀ ਜੀ ਕੁੜੀ ਹੈ, ਮੁੱਖ ਮੰਤਰੀ ਨੂੰ ਕਿੱਦਾਂ ਬੋਲਦੀ ਹੈ, ਉਹਦੀ ਭੈਣ ਨੂੰ ਸਿਕਿਉਰਿਟੀ, ਮਾਂ ਨੂੰ ਸਿਕਿਉਰਿਟੀ, ਵੀ ਐਦਾਂ ਵੀ ਮੈਨੂੰ ਲੋਕ ਗਲਤ ਕਹਿਣਗੇ ਵੀ ਐਦਾਂ ਐਦਾਂ ਨਹੀਂ ਬੋਲਣਾ ਚਾਹੀਦਾ, ਚੁਣਿਆ ਹੋਇਆ ਨੁਮਾਇੰਦਾ ਹੈ। ਉਹ ਤਾਂ ਵਿਧਾਨ ਸਭਾ 'ਚ ਕਹਿ ਦਿੰਦੇ ਵੀ ਦੇਖੋ ਮੈਨੂੰ ਤੂੰ ਕਹਿ ਕੇ ਗੱਲ ਕਰਦੇ ਆ, ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਤੇ ਤੁਸੀਂ ਐਦਾਂ ਤੂੰ ਤੂੰ ਕਰੀ ਜਾਂਦੇ ਹੋ।
ਦੇਖੋ, ਜਿਹੜੇ ਲੋਕ ਮੈਨੂੰ ਐਂ ਕਹਿਣਗੇ ਕਿ ਤੁਸੀਂ bhagwant mann ਨੂੰ ਐਂ ਕਹਿ ਰਹੇ ਹੋ, ਉਹ ਲੋਕ ਉਹਨਾਂ ਦੇ ਚਮਚੇ ਹੋਣਗੇ, ਕਿਉਂਕਿ ਲੋਕ ਅੱਕੇ ਪਏ ਨੇ। bhagwant mann ਸਰਕਾਰ ਨੇ ਨਾ ਲੋਕਾਂ ਤੋਂ ਵਿਸ਼ਵਾਸ ਨਾਂ ਦੀ ਚੀਜ਼ ਹੀ ਹਟਾਤੀ। ਹੁਣ ਲੋਕ ਨਾ ਪਾਰਟੀਆਂ ਤੇ ਵਿਸ਼ਵਾਸ ਕਰਨਾ ਐਂ ਸਮਝਦੇ ਨੇ ਜੀ ਅਸੀਂ ਕਿਸੇ ਬੇਗਾਨੇ ਤੇ ਵਿਸ਼ਵਾਸ ਕਰ ਰਹੇ ਹਾਂ। ਵੋਟਾਂ ਵਾਲੇ ਤਾਂ ਇਹਨਾਂ ਨੂੰ ਲੋਕਾਂ ਦੇ ਘਰ ਦਿਖ ਜਾਂਦੇ ਨੇ। ਵੋਟਾਂ ਵਾਲੇ ਤਾਂ ਇਹ ਗਰੀਬਾਂ ਦੇ ਪੈਰੀ ਹੱਥ ਲਾਉਣ ਤੱਕ ਜਾਂਦੇ ਨੇ। ਕਿਉਂ ਬਾਈ, ਵੋਟਾਂ ਤੋਂ ਪਹਿਲਾਂ ਇਹਨਾਂ ਨੂੰ ਗਰੀਬਾਂ ਦੇ ਘਰ ਨਹੀਂ ਦਿਖਦੇ?
ਸੋ ਤੁਹਾਨੂੰ ਲੱਗਦਾ ਵੀ ਲੋਕ ਇਹਨਾਂ ਗੱਲਾਂ ਨੂੰ ਸਮਝਣਗੇ? ਬਹੁਤਾਤ ਲੋਕ ਤਾਂ ਅੱਜ ਵੀ ਝੰਡੇ ਚੁੱਕੀ ਫਿਰਦੇ ਆ ਹੋਰ ਪਾਰਟੀਆਂ ਦੇ ਨਾਲ।
ਉਹ ਉਹਨਾਂ ਦੇ ਚਮਚੇ ਹੋਣਗੇ। ਜਿੱਥੋਂ ਤੱਕ ਮੈਂ ਦੇਖਦੀ ਹਾਂ ਨਾ, ਹੁਣ ਪੰਥਕ ਲਹਿਰ ਚੱਲ ਰਹੀ ਹੈ। ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੀ ਨਹੀਂ ਕੋਈ ਹਰਾ ਸਕਦਾ, ਸਿਮਰਨਜੀਤ ਮਾਨ ਜੀ ਨੂੰ ਵੀ ਨਹੀਂ ਕੋਈ ਹਰਾ ਸਕਦਾ, ਸਰਬਜੀਤ ਖਾਲਸਾ ਜੀ ਨੂੰ ਵੀ ਕੋਈ ਨਹੀਂ ਹਰਾ ਸਕਦਾ। ਬਾਦਲ ਦੇ ਪਿੰਡ ਵਿੱਚ ਖੜ੍ਹ ਕੇ ਇਹ ਦਾਅਵਾ ਕਰਕੇ ਜਾਨੀ ਹੈ ਕਿ ਬਾਈ ਬਠਿੰਡੇ ਤੋਂ ਬਾਈ lakha sidhana ਹੀ ਸੀਟ ਜਿੱਤੂਗਾ, ਜੇਕਰ ਬਾਦਲ ਦੇ ਪਿੰਡ ਬਠਿੰਡਾ ਹਲਕਾ ਦੇ ਪਿੰਡ ਬਾਈ ਲੱਖੇ ਸਿਧਾਣੇ ਦਾ ਸਾਥ ਦੇਣਗੇ।
ਲੱਗਦਾ ਵੀ ਲੋਕ ਇਸ ਵਾਰ ਇਹ ਸੀਟ ਕਿਹਦੀ ਝੋਲੀ ਪਾਣਗੇ? ਕੀ ਲੱਗਦਾ ਬਠਿੰਡਾ ਕੀ ਕਹਿੰਦਾ ਤੁਹਾਨੂੰ, ਕੀ ਲੱਗਦਾ?
ਜਿੱਥੋਂ ਤੱਕ ਰੈਲੀ 'ਚ ਹੁਣ ਮੈਂ ਆਉਂਦੇ ਦੇਖਿਆ, ਜਿੰਨਾ ਲੱਖੇ ਬਾਈ ਦਾ ਸਤਿਕਾਰ ਕੀਤਾ ਬਠਿੰਡੇ ਵਾਲਿਆਂ ਨੇ, ਕਿ ਹੁਣ ਲੱਗਦਾ ਕਿ ਐਤਕੀ ਬਾਈ ਲੱਖੇ ਲੋਕ ਬਾਈ ਲੱਖੇ ਸਿਧਾਣੇ ਦਾ ਹੀ ਸਾਥ ਦੇਣਗੇ।
ਨਾਮ ਕੀ ਤੁਹਾਡਾ?
ਐਸ਼ਮੀਨ ਕੌਰ।
ਐਸ਼ਮੀਨ ਕੌਰ। ਸੋ ਛੋਟੀ ਭੈਣ ਹੈ ਐਸ਼ਮੀਨ ਕੌਰ ਤੇ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਆਈ ਹੈ। ਬਹੁਤ ਸਾਰੇ ਹੋਰ ਜੋ ਕੈਂਡੀਡੇਟ ਵੱਖ-ਵੱਖ ਪਾਰਟੀਆਂ ਦੇ ਵੱਲੋਂ ਉਤਾਰੇ ਗਏ, ਉਹਨਾਂ ਦੇ ਲਈ ਪ੍ਰਚਾਰ ਕਰਨ ਦੇ ਲਈ ਜਿੱਥੇ ਮੁੱਖ ਮੰਤਰੀ ਸਾਹਿਬ ਆਪ ਜਾਂਦੇ ਆ, ਕਿਸੇ ਦੇ ਨਾਲ ਕਲਾਕਾਰ ਆਉਂਦੇ ਆ, ਕਿਸੇ ਦੇ ਨਾਲ ਹੋਰ ਵੱਡੇ ਚਿਹਰੇ ਆਉਂਦੇ ਆ, ਦੂਰ ਦਰਾਡੇ ਤੋਂ ਪ੍ਰਧਾਨ ਮੰਤਰੀ ਸਾਹਿਬ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਆਏ, ਤੇ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਇਹ ਛੋਟੀ ਭੈਣ ਐਸ਼ਮੀਨ ਆਈ ਹੈ। ਤੇ ਇਹਦੀ ਗੱਲਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ ਤੇ ਇਹ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਕੀ ਤੁਸੀਂ ਇਹਨਾਂ ਵਿਚਾਰਾਂ ਦੇ ਨਾਲ ਸਹਿਮਤ ਹੋ ਜਾਂ ਸਹਿਮਤੀ ਰੱਖਦੇ ਹੋ? ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ satnam singh, punjabi lok channel.